ਇਹਨਾਂ ਸੱਤਾਂ ਗੱਲਾਂ ਦਾ ਧਿਆਨ ਰੱਖੋ, ਤੁਹਾਡੀ ਜਿਹੜੀ ਫੈਟ ਆ, ਭਾਰ ਘਟਣਾ ਬਿਲਕੁਲ ਸ਼ੁਰੂ ਹੋ ਜਾਊਗਾ। ਨੰਬਰ 1, ਕਾਰਬਸ, ਪ੍ਰੋਟੀਨ ਦੇ ਨਾਲ ਨਾਲ ਫਾਈਬਰ ਦੀ ਮਾਤਰਾ ਵੀ ਤੁਹਾਡੇ ਭੋਜਨ ਦੇ ਵਿੱਚ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਆ। ਨੰਬਰ 2, ਜੀਰਾ ਵਾਟਰ ਜਾਂ ਨਿੰਬੂ ਪਾਣੀ ਜਿਹੜਾ ਮਾਰਨਿੰਗ ਉੱਠਦੇ ਸਾਰ ਪੀਣਾ ਸ਼ੁਰੂ ਕਰੋ। ਨੰਬਰ 3, ਪਾਣੀ ਘੱਟੋ ਘੱਟ 2.5 ਤੋਂ 3 ਲੀਟਰ ਪੀਣਾ ਸ਼ੁਰੂ ਕਰੋ ਤਾਂ ਜੋ ਤੁਹਾਡੀ ਬਾਡੀ ਹਾਈਡਰੇਟ ਰਵੇ। ਨੰਬਰ 4, ਜੇ ਤੁਸੀਂ ਅੱਧਾ ਘੰਟਾ ਵਰਕਆਊਟ ਕਰਦੇ ਹੋ ਤੇ ਤੁਹਾਡੀ ਫੈਟ ਲਾਸ ਬਹੁਤ ਜਲਦੀ ਤੇਜ਼ੀ ਦੇ ਨਾਲ ਘਟਣੀ ਸ਼ੁਰੂ ਹੋ ਜਾਏਗੀ। ਨੰਬਰ 5, ਖੱਟਾ, ਮਿੱਠਾ, ਤਲਿਆ ਬਿਲਕੁਲ ਬੰਦ ਕਰ ਦਿਓ ਤੇ ਨਮਕ ਦੀ ਜਿੱਥੇ ਜ਼ਰੂਰਤ ਆ ਉੱਥੇ ਵਰਤੋ। ਨੰਬਰ 6, ਰੋਟੀ ਖਾਂਦਿਆਂ ਟੀਵੀ, ਮੋਬਾਈਲ ਆਦਿ ਦੀ ਵਰਤੋਂ ਨਾ ਕਰੋ। ਰੋਟੀ ਚਿੱਥ ਕੇ ਖਾਓ, ਵਧੀਆ ਤਰੀਕੇ ਨਾਲ ਖਾਓ ਤੇ ਨਾਲ ਪਾਣੀ ਦੀ ਵਰਤੋਂ ਨਾ ਕਰੋ। ਤੇ ਨੰਬਰ 7 ਤੇ ਸਭ ਤੋਂ ਅਹਿਮ ਗੱਲ, ਕਿਸੇ ਦੇ ਕਹਿਣ ਤੇ ਕਦੀ ਵੀ ਡੀਮੋਟੀਵੇਟ ਨਹੀਂ ਹੋਣਾ, ਹਮੇਸ਼ਾ ਤਗੜੇ ਰਹੋ, ਮੋਟੀਵੇਟ ਰਹੋ। ਕਹਿਣ ਵਾਲੇ ਤੁਹਾਨੂੰ ਬਹੁਤ ਕਹਿਣਗੇ, ਤੈਨੂੰ 15 ਦਿਨ ਹੋ ਗਏ, 20 ਦਿਨ ਹੋ ਗਏ, ਫੈਟ ਤੇ ਤੇਰੀ ਘਟ ਨਹੀਂ ਰਹੀ। ਦੋਸਤੋ, 15-20 ਦਿਨਾਂ ਤੋਂ ਬਾਅਦ ਤੁਹਾਡੀ ਜਿਹੜੀ ਫੈਟ ਦੀ ਪਰਸੈਂਟੇਜ ਹੁੰਦੀ ਆ, ਆਪੇ ਡਾਊਨ ਹੋਣੀ ਸ਼ੁਰੂ ਹੋ ਜਾਂਦੀ ਆ। ਤਗੜੇ ਰਹੋ।